ਲਓ ਜੀ, ਇੱਕ ਨਵੀਂ ਡਿਮਾਂਡ ਕਰੀ ਹੈ ਕਿਸੇ ਨੇ, ਇੱਕ ਭੈਣ ਨੇ ਕਮੈਂਟ ਕਰਿਆ ਤਾ ਮੈਨੂੰ ਗਾਣੇ ਦਾ। ਆਪਾਂ ਤੁਹਾਨੂੰ ਚਾਰ ਕੁ ਬੋਲ ਸੁਣਾਉਂਦੇ ਆ ਗਾਣੇ ਦੇ। ਹਾਏ ਸੌਦੇ ਸੱਜਣਾ ਹੋ ਗਏ ਪੱਕੇ, ਰਲ ਗਏ ਦੋ ਵਪਾਰੀ ਵੇ। ਇੱਕ ਨੇ ਤਾਂ ਮੈਨੂੰ ਵਿਆਹ ਲੈ ਜਾਣਾ, ਦੂਜੇ ਕੋਲ ਉਧਾਰੀ ਵੇ। ਹਾਏ ਤੈਨੂੰ ਤਾਂ ਮੈਂ ਪਿਆਰ ਸੀ ਕਰਦੀ, ਪਰ ਉਹਦੇ ਨਾਲ ਮੰਗੀ ਗਈ। ਹਾਏ ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ, ਮੈਂ ਅੱਧੀ ਅੱਧੀ ਵੰਡੀ ਗਈ। ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ, ਮੈਂ ਅੱਧੀ ਅੱਧੀ ਵੰਡੀ ਗਈ। ਹਾਏ ਬਾਪੂ ਦੀ ਪਗੜੀ ਦਾ ਮੈਨੂੰ ਰੱਖਣਾ ਚੰਨ ਖਿਆਲ ਪਿਆ। ਹਾਏ ਬਚਪਨ ਦੀ ਮਮਤਾ ਹੈ ਮਾਂ ਦਾ, ਨਿੱਘ ਗੋਦੀ ਦਾ ਨਾਲ ਪਿਆ। ਹਾਏ ਟਾਲ ਖਿਆਲ ਨਾ ਸਕੀ ਵੀਰ ਦੇ, ਤੰਦ ਰੱਖੜੀ ਦੇ ਬੰਨ੍ਹੀ ਗਈ। ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ, ਮੈਂ ਅੱਧੀ ਅੱਧੀ ਵੰਡੀ ਗਈ। ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ, ਮੈਂ ਅੱਧੀ ਅੱਧੀ ਵੰਡੀ ਗਈ।